ਇੱਕ ਮਿੰਟ ਸਰ, ਇੱਕ ਮਿੰਟ। ਠੀਕ ਹੈ ਜੀ। ਭਾਈ ਨਾਲ ਇੱਕ ਮਿੰਟ ਵੇਟ ਕਰੋ।
ਜਦੋਂ ਹਾਦਸੇ ਵਾਪਰਦੇ ਨੇ ਤਾਂ ਬਹੁਤ ਕੀਮਤੀ ਜ਼ਿੰਦਗੀਆਂ ਦਾਅ ਤੇ ਅਬਾਬਤ ਹੋ ਜਾਂਦੀਆਂ ਨੇ, ਚਾਹੇ ਜ਼ਖਮੀ ਹੋ ਸਬੂਤ। ਪੰਜਾਬੀ ਦਾ ਵਿਦਵਾਨ ਗੁਰਬਚਨ ਸਿੰਘ ਬੈਂਸ ਕਹਿੰਦਾ ਕਿ ਦਿਲ ਦਾ ਧੜਕਣ।
ਸਤਾਰ੍ਹਵੇਂ ਸਾਲ ਦੇ ਵਿੱਚ ਸਤਾਰ੍ਹਵੇਂ ਸਾਲ ਦੇ ਵਿੱਚ ਉਹ ਬੱਚਾ ਐਂਟਰ ਕਰੂਗਾ, ਚਾਹੇ ਉਹਨੂੰ ਵਹੀਕਲ ਦੇ ਉੱਪਰ ਹੋਵੇ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਔਰ ਇਸ ਤੋਂ ਬਾਅਦ ਮੈਂ ਮਾਨਯੋਗ ਪ੍ਰਿੰਸੀਪਲ ਸਾਹਿਬ ਨੂੰ, ਕਾਲਜ ਐਡਮਿਨਿਸਟ੍ਰੇਸ਼ਨ ਦੇ ਪ੍ਰੋਫੈਸਰ ਸਾਹਿਬ।
ਕਾਲਜ ਤੁਹਾਡੇ ਵੱਲੋਂ ਸਤਿ ਸ੍ਰੀ ਅਕਾਲ। ਔਰ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਓਨਲੀ ਦੋ ਮਿੰਟ। ਪਹਿਲਾਂ ਵੀ ਸਾਨੂੰ ਮੌਕਾ ਮਿਲਿਆ ਇੱਥੇ ਤਿੰਨਾਂ ਕਸਬਿਆਂ ਦੇ ਵਿੱਚ।
ਪਿਆਰੇ ਵਿਦਿਆਰਥੀਓ, ਤੁਹਾਡੀ ਤੁਹਾਡੇ ਪ੍ਰਤੀ ਚਿੰਤਾ ਹੈ ਸਰਕਾਰ ਨੂੰ, ਸਾਡੇ ਟ੍ਰੈਫਿਕ ਡਿਪਾਰਟਮੈਂਟ ਨੂੰ। ਇਸੇ ਕਰਕੇ ਉਹ ਚਿੰਤਾ ਚਿੰਤਨ ਦਾ ਵਿਸ਼ਾ ਬਣੀ।
ਦੱਸਣਾ ਚਾਹੁੰਦੇ ਤੁਸੀਂ?
ਸਰ, ਇਸ ਤਰ੍ਹਾਂ ਹੈਗਾ ਕਿ ਅੱਜ ਅਸੀਂ ਨਡਾਲਾ ਪਹੁੰਚੇ ਹਾਂ ਜੀ ਔਰ ਇਸ ਕਾਲਜ ਦੇ ਵਿੱਚ ਆ ਕੇ ਅੱਜ ਜਿਹੜਾ ਸਾਡਾ ਮੇਨ ਮੋਟਿਵ ਆ ਇੱਥੇ ਆਉਣ ਦਾ, ਉਹ ਇਹ ਹੈ ਕਿ ਜਿਹੜੇ ਲੇਟੈਸਟ ਜਿਹੜਾ ਲਾਅ ਆਇਆ, ਹਾਂਜੀ, ਵੈਸੇ ਤਾਂ ਉਹ ਸੈਕਸ਼ਨ ਜਿਹੜਾ ਅ, ਉਹਦੇ ਵਿੱਚ ਇੱਕ ਸੌ ਨੜਿਨਵੇਂ ਇਹ ਐਡ ਕੀਤਾ ਗਿਆ, ਉਹ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੋਧ ਹੋਈ ਸੀ ਅਮੈਂਡਮੈਂਟ, ਔਰ ਉਹਦੇ ਤਹਿਤ ਇਹ ਉਦੋਂ ਐਡ ਹੋ ਗਿਆ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ ਸੀ ਉਦੋਂ। ਲੇਕਿਨ ਅੱਜ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਵਾ ਉਹ ਜੰਗੀ ਪੱਧਰ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਹਰ ਪਾਸੇ ਜਿਹੜਾ ਇਹਦਾ ਪੂਰਾ ਪ੍ਰਚਾਰ ਹੋ ਰਿਹਾ, ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਇਸ ਨਡਾਲਾ ਕਾਲਜ ਦੇ ਵਿੱਚ ਵੀ ਆਏ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨ ਤੋਂ ਪਹਿਲਾਂ ਮੈਂ ਇਹਨਾਂ ਦਾ ਬੜਾ ਆਭਾਰੀ ਹਾਂ, ਐਡਮਿਨਿਸਟ੍ਰੇਸ਼ਨ ਦਾ, ਪ੍ਰਿੰਸੀਪਲ ਸਾਹਿਬ ਦਾ, ਪ੍ਰੋਫੈਸਰ ਸਾਹਿਬ ਦਾ, ਸਰਬਜੀਤ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਅ, ਇੱਥੇ ਆ ਕੇ ਔਰ ਲੋਕਾਂ ਨੂੰ ਔਰ ਬੱਚਿਆਂ ਨੂੰ ਜਿਹੜਾ ਵਾ ਇਸ ਮੁਤੱਲਕ ਅਵੇਅਰ ਕਰੀਏ।
ਆਪਣੇ ਜਿਸ ਤਰ੍ਹਾਂ ਵਕੀਲ ਸਾਹਿਬ, ਜਿਸ ਤਰ੍ਹਾਂ ਅਠਾਰਾਂ ਸਾਲ ਤੋਂ ਛੋਟੇ ਬੱਚੇ, ਉਹ ਕਿਹੜਾ ਵਹੀਕਲ ਚਲਾ ਸਕਦੇ ਆ?
ਹਾਂ ਸਰ, ਇਹ ਤੁਹਾਡਾ ਬੜਾ ਹੀ ਅੱਛਾ ਸਵਾਲ ਆ, ਕਿਉਂਕਿ ਅਕਸਰ ਆਮ ਪਬਲਿਕ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਕਨਫਿਊਜ਼ਨ ਆ। ਅੱਜ ਮੈਂ ਉਸ ਕਨਫਿਊਜ਼ਨ ਨੂੰ ਜਿਹੜਾ ਵਾ ਉਹ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਬਿਲਕੁਲ ਐਕਸਪਲੇਨ ਕਰਕੇ ਦੱਸ ਦੇਵਾਂ ਕਿ ਕੌਣ ਚਲਾ ਸਕਦਾ, ਕੌਣ ਨਹੀਂ ਚਲਾ ਸਕਦਾ। ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਅਠਾਰਾਂ ਸਾਲ ਤੋਂ ਨੀਚੇ ਵਾਲਾ ਜਿਹੜਾ ਕੋਈ ਵੀ ਬੱਚਾ ਹੈਗਾ, ਜੁਵਨਾਈਲ ਹੈਗਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂ ਵੀਲਰ ਔਰ ਫੋਰ ਵੀਲਰ ਜਿਹੜਾ ਨਹੀਂ ਚਲਾ ਸਕਦਾ।
ਚਲਾ ਕੀ ਸਕਦੇ ਆ? ਅਸੀਂ ਚਲਾ ਸਕਦੇ ਆ ਪੰਜਾਹ ਸੀਸੀ ਦਾ ਵਾਹੀਕਲ, ਲੇਕਿਨ ਉਹਦੇ ਵਾਸਤੇ ਸ਼ਰਤ ਇਹ ਆ ਕਿ ਜਿਹੜਾ ਜੁਵੈਨਾਈਲ, ਜਿਹੜਾ ਬੱਚਾ ਹੈਗਾ, ਉਹ ਜਦੋਂ ਉਹਦੀ ਸੋਲਾਂ ਸਾਲ ਦੀ ਏਜ ਉਹ ਕੰਪਲੀਟ ਕਰ ਲਊਗਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਕਈਆਂ ਨੂੰ ਇਹ ਇੰਪ੍ਰੈਸ਼ਨ ਹੈਗਾ ਕਿ ਮੈਂ ਸੋਲ੍ਹਵੇਂ ਤੇ ਚੜ੍ਹ ਗਿਆ ਤੇ ਮੈਂ ਲੀਗਲੀ ਜਿਹੜਾ ਵਾ ਆਥੋਰਾਈਜ਼ਡ ਹੋ ਗਿਆ ਕਿ ਮੈਂ ਜਿਹੜਾ ਵਾਹੀਕਲ ਆ ਉਹ ਚਲਾ ਲਵਾਂ ਪੰਜਾਹ ਸੀਸੀ ਵਾਲਾ। ਲੇਕਿਨ ਮੈਂ ਇੱਥੇ ਇਹ ਕੰਸੈਪਟ ਜਿਹੜਾ ਵਾ ਉਹ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਉਂਕਿ ਸੈਕਸ਼ਨ ਚਾਰ ਜਿਹੜਾ ਹੈਗਾ ਮੋਟਰ ਵਹੀਕਲ ਐਕਟ ਦਾ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਲਿਖਿਆ, ਇਸ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ after attaining the age of sixteen, ਮਤਲਬ ਇਹ ਕਿ ਜਦੋਂ ਤੁਸੀਂ ਸੋਲਾਂ ਸਾਲ ਦੀ ਜਿਹੜੀ ਉਮਰ ਆ ਉਹ ਤੁਸੀਂ ਪ੍ਰੋਪਰ ਕੰਪਲੀਟ ਕਰ ਲਓਗੇ ਔਰ ਸਤਾਰ੍ਹਵੇਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਕਦਮ ਰੱਖ ਲਓ, ਚਾਹੇ ਫਿਰ ਉਸ ਤੋਂ ਇੱਕ ਦਿਨ ਹੀ ਉੱਪਰ ਕਿਉਂ ਨਾ ਹੋਵੇ, ਉਸ ਦਿਨ ਤੋਂ ਤੁਸੀਂ ਜਿਹੜਾ ਵਾ ਪੰਜਾਹ ਸੀਸੀ ਜਿਹੜਾ ਇੰਜਨ ਹੈਗਾ, ਜਿਹੜਾ ਕਿ ਅੱਜ ਕੱਲ੍ਹ ਇੱਕ ਇਲੈਕਟ੍ਰਿਕ ਵਾਹਨ ਆਉਂਦਾ, ਉਹ ਬੱਚੇ ਜਿਹੜੇ ਆ ਉਹ ਚਲਾ ਸਕਦੇ ਆ। ਅਦਰਵਾਈਜ਼ ਕੋਈ ਵੀ ਐਕਟਿਵਾ, ਕੋਈ ਐਸੈਸ, ਉਹ ਕੋਈ ਨਹੀਂ ਚਲਾ ਸਕਦੇ, ਕਿਉਂਕਿ ਉਹਨਾਂ ਦਾ ਜਿਹੜੀ ਹਾਰਸ ਪਾਵਰ ਹੈ ਉਹ ਇੱਕ ਸੌ ਦਸ ਸੀਸੀ ਹੈ।
ਹਾਂਜੀ ਸਰ, ਦੇਖਣ 'ਚ ਵੀ ਆ ਰਿਹਾ ਤੇ ਸੁਣਨ 'ਚ ਵੀ ਆ ਰਿਹਾ, ਕੁਝ ਸ਼ਰਾਰਤੀ ਅਨਸਰ ਜਿੱਦਾਂ ਕਿ ਸਕੂਲਾਂ ਦੇ ਬੱਚੇ ਲਾ ਲਓ ਜਾਂ ਕੋਈ ਵੀ ਲਾ ਲਓ, ਪਟਾਕੇ ਬੜੇ ਮਰਾਉਂਦੇ ਬੁਲਟਾਂ ਦੇ, ਜਿੱਦਾਂ ਕਿ ਲੁੰਡੇ ਵੀ ਕਰਾਈ ਕਈ ਕਰਾਈ ਫਿਰਦੇ ਆ, ਉਹਨਾਂ ਵਾਸਤੇ ਕੀ ਹਦਾਇਤਾਂ ਤੁਹਾਡੇ ਵੱਲੋਂ ਜੀ?
ਉਹਨਾਂ ਵਾਸਤੇ ਸਰ ਇਹ ਆ, ਆਲਰੇਡੀ ਲਾਅ ਬਣਿਆ ਹੋਇਆ ਵਾ। ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਜਦੋਂ ਵੀ ਉਹਨਾਂ ਦੇ ਕੋਈ ਹੱਥੇ ਚੜ੍ਹਦਾ ਤੇ ਉਹ ਜਿਹੜੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਔਰ ਉਹਦੇ ਵਾਸਤੇ ਉਹ ਆਲਰੇਡੀ ਉਪਰਾਲੇ ਚੱਲ ਰਹੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ। ਔਰ ਕਈ ਥਾਂ ਤੁਸੀਂ ਦੇਖਿਆ ਹੋਣਾ ਵਾ ਕਿ ਉਹਦੇ ਵਿੱਚ ਜਿਹੜਾ ਵਾ ਬੁਲੇਟਸ ਦੇ ਜਿਹੜੇ ਸਲੈਂਸਰ ਲੈ ਕੇ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਜਿਹੜਾ ਵਾ ਉਹ ਤੋੜ ਦਿੱਤਾ ਜਾਂਦਾ।
ਤੇ ਨਾਲ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ ਜੇ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਜੇ ਪੁਲਿਸ ਦੇ ਕਾਬੂ ਆਉਂਦਾ ਤੇ?
ਬਿਲਕੁਲ, ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਉਹਦੇ ਵਿੱਚ ਕੋਈ ਇੱਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਮਤਲਬ ਜੇਲ੍ਹ ਭੇਜ ਦੇਣਾ, ਠੀਕ ਆ। ਉਹਦੇ ਵਿੱਚ ਜਿੱਦਾਂ ਚਲਾਨ ਹੁੰਦੇ ਆ ਆਮ, ਉਹਦੇ ਵਿੱਚ ਚਲਾਨ ਕੱਟ ਕੇ ਔਰ ਜਿਹੜੀ ਹੈ ਪੈਨਲਟੀ ਉਹਨੂੰ ਪਾ ਕੇ ਤੇ।
ਮਾਨਯੋਗ ਐਸ ਐਸ ਪੀ ਸਾਹਿਬ ਕਪੂਰਥਲਾ ਜੀ, ਉਹਨਾਂ ਵੱਲੋਂ ਗੁਰਦੀਪ ਸਿੰਘ ਔਰ ਮੈਨੂੰ ਟ੍ਰੈਫਿਕ ਇਸ ਸੰਬੰਧੀ ਸਬ ਡਿਵੀਜ਼ਨ ਭੁਲੱਥ ਵਿੱਚ ਤੈਨਾਤ ਕੀਤਾ ਗਿਆ ਵਾ। ਇਸ ਸੰਬੰਧੀ ਅੱਜ ਸਾਡੇ ਧਿਆਨ ਵਿੱਚ ਆਇਆ ਕਿ ਜਿਹੜੇ ਸਕੂਲ ਦੇ ਬੱਚੇ ਆ ਜਾਂ ਕੋਈ ਹੋਰ ਵੀ ਮੁੱਲਾ ਫੈਸ਼ਨ ਜਿਹੜੇ ਪਿੰਡਾਂ ਵਿੱਚੋਂ ਵੀ ਆਉਂਦੇ ਆ, ਮੋਟਰਸਾਈਕਲ 'ਤੇ ਪਟਾਕੇ ਮਾਰਦੇ ਆ, ਉਹਨਾਂ ਦਾ ਅਸੀਂ ਖਾਸ ਕਰਕੇ ਚੌਂਕ ਦੇ ਵਿੱਚ ਬੇਗੋਵਾਲ ਕਸਬਾ ਭੁਲੱਥ ਨਡਾਲਾ ਖਲੋ ਕੇ ਉਹਨਾਂ ਦੇ ਸਖਤ ਨਿਗਾਹ ਰੱਖੀ ਹੈ ਕਿ ਜਿਸ ਵੇਲੇ ਵੀ ਸਾਡੇ ਰੇਂਜ ਦੇ ਵਿੱਚ ਆਉਂਦਾ ਵਾ, ਅਸੀਂ ਉਹਨੂੰ ਪਕੜ ਕੇ ਔਰ ਚਲਾਨ ਉਹਦਾ ਬੁਲਟ ਮੋਟਰਸਾਈਕਲ ਦਾ ਜਿਹੜਾ ਪਟਾਕੇ ਮਾਰਨ ਵਾਲਾ ਬੌਂਡ ਕਰਾਂਗੇ ਉਹਨੂੰ, ਅਤੇ ਜੇ ਵੱਡੇ ਹਾਰਨ ਲੱਗੇ ਇੱਕ ਵਾਰ ਵਾਰਨਿੰਗ ਵੀ ਦੇਵਾਂਗੇ। ਵਾਰਨਿੰਗ ਦੇਣ ਦੇ ਬਾਵਜੂਦ ਵੀ ਨਾ ਇਹ ਮਤਲਬ ਹਟਣਗੇ ਅਤੇ ਬਾਲਾ ਜੀ ਅਫਸਰਾਂ ਨੂੰ ਕਹਿ ਕੇ ਜਿਹੜਾ ਇੰਪਾਊਂਡ ਕੀਤਾ ਜਾਊਗਾ ਜੀ।
ਤੇ ਇੱਕ ਜਿੱਦਾਂ ਗੱਡੀਆਂ ਖੜ੍ਹੀਆਂ ਕਰ ਜਾਂਦੇ ਭੁਲੱਥ ਵਿੱਚ ਲੋਕੀ ਰੋਡ ਦੇ ਉੱਤੇ, ਉਹਨਾਂ ਕਰਕੇ ਟ੍ਰੈਫਿਕ ਜਾਮ ਲੱਗ ਜਾਂਦਾ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਟ੍ਰੈਫਿਕ ਜਾਮ ਲੱਗਦਾ। ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਸਾਨੂੰ ਪਹਿਲਾਂ ਵੀ ਦੋ ਢਾਈ ਮਹੀਨੇ ਇੱਥੇ ਡਿਊਟੀ ਕਰਨ ਦਾ ਮੌਕਾ ਮਿਲਿਆ ਤਿੰਨਾਂ ਕਸਬਿਆਂ ਦੇ ਵਿੱਚ। ਉਸ ਟਾਈਮ 'ਤੇ ਵੀ ਅਸੀਂ ਇੱਥੇ ਆਣ ਕੇ ਕਾਫੀ ਹੱਦ ਤੱਕ ਲੋਕਾਂ ਨੂੰ ਪਹਿਲਾਂ ਤਾੜਨਾ ਕਰਕੇ, ਜੇ ਨਹੀਂ ਲੋਕੀ ਮੁੜੇ, ਉਹਨਾਂ ਨੂੰ ਟ੍ਰੈਫਿਕ ਚਲਾਨ ਉਹਨਾਂ ਦੇ ਕਰਕੇ ਉਹਨਾਂ ਨੂੰ ਸਮਝਾਇਆ ਵੀ ਦੁਕਾਨਾਂ ਤੋਂ ਥੋੜ੍ਹਾ ਸਮਾਨ ਪਰੇ ਕਰਵਾਇਆ ਸੀ। ਲੇਕਿਨ ਹੁਣ ਦੁਬਾਰਾ ਚਾਰ ਪੰਜ ਦਿਨ ਤੋਂ ਅਸੀਂ ਇੱਥੇ ਸਬ ਡਿਵੀਜ਼ਨ ਭੁਲੱਥ ਵਿੱਚ ਆਏ ਹਾਂ। ਉਹਨਾਂ ਨੂੰ ਵਧੀਆ ਤਰੀਕੇ ਨਾਲ ਸਮਝਾ ਕੇ, ਵਧੀਆ ਬੋਲੀ ਦੇ ਵਿੱਚ ਅਤੇ ਉਹਨਾਂ ਨੂੰ ਸਮਝਾਵਾਂਗੇ, ਆਪਣਾ ਸਮਾਨ ਪਿੱਛੇ ਕਰੋ ਔਰ ਜੋ ਗੱਡੀਆਂ ਜਿਹੜੀਆਂ ਮੈਂ ਕੋਈ ਟਾਈਮ ਟੇਬਲ ਬਣਾਓ ਉਹਨਾਂ ਦਾ, ਜਿੱਥੇ ਕੋਈ ਟ੍ਰੈਫਿਕ ਜਾਮ ਨਾ ਲੱਗ ਸਕੇ।
ਅੱਛਾ ਸੁਖਵਿੰਦਰ ਭਾਜੀ, ਇੱਕ ਨਾ ਅ, ਪੁਲਿਸ ਪ੍ਰਸ਼ਾਸਨ ਨੂੰ ਕਾਫੀ ਵਾਰੀ ਲੋਕਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਆ ਵੀ ਇੱਕ ਹਮੀਰਾ ਇੰਡਸਟਰੀ ਦੇ ਸਾਹਮਣੇ ਸਰਵਿਸ ਰੋਡ 'ਤੇ ਟਰੱਕ ਖੜ੍ਹੇ ਰਹਿੰਦੇ ਆ, ਵੀਹ ਪੱਚੀ ਟਰੱਕ ਖੜ੍ਹੇ ਰਹਿੰਦੇ, ਉਹ ਹਾਦਸਿਆਂ ਦਾ ਕਾਰਨ ਬਣਦੇ ਆ, ਕਾਫੀ ਹਾਦਸੇ ਹੋਏ ਆ। ਕਹਿਣ ਦਾ ਮਤਲਬ ਉਹਦੇ ਸੰਬੰਧ ਵਿੱਚ ਤੁਸੀਂ ਕੋਈ ਕਾਰਵਾਈ ਕਰ ਰਹੇ ਆ?
ਇਸ ਸੰਬੰਧੀ ਤੁਹਾਨੂੰ ਵਕੀਲ ਸਾਹਿਬ ਨੇ ਸਾਰਾ ਦੱਸ ਦਿੱਤਾ ਵੀ ਮਾਨਯੋਗ ਐਸ ਐਸ ਪੀ ਸਾਹਿਬ, ਸੀਨੀਅਰ ਪੁਲਿਸ ਕਪਤਾਨ ਸਾਡੇ, ਉੱਥੇ ਐਪਲੀਕੇਸ਼ਨ ਦੇ ਕੇ ਰਿਟਰਨ ਉਹ ਆਪੀ ਅਗਾਂਹ ਹਦਾਇਤਾਂ ਜਾਰੀ ਕਰਨਗੇ। ਸਬ ਡਿਵੀਜ਼ਨ ਭੁਲੱਥ ਨੂੰ ਜਿਹੜਾ ਸਾਡਾ ਏਰੀਆ ਪੈਂਦਾ, ਉਸ ਜਾ ਕੇ ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਅਸੀਂ ਜਾ ਕੇ ਉਹਨਾਂ ਦੇ ਚਲਾਨ ਭਰਾਂਗੇ ਟਰੱਕਾਂ ਦੇ, ਉਹਨਾਂ ਨੂੰ ਬਾਊਂਡ ਕਰਾਂਗੇ, ਜੋ ਜ਼ਰੂਰਤ ਪਈ ਉਹ ਜਗ੍ਹਾ ਖਾਲੀ।
ਨਹੀਂ, ਐਪਲੀਕੇਸ਼ਨ ਤਾਂ ਦਿੱਤੀ ਹੈ, ਕਾਫੀ ਵਾਰ ਦਿੱਤੀ ਉਹਨਾਂ ਨੇ ਪ੍ਰਸ਼ਾਸਨ ਨੂੰ।
ਕੋਈ ਗੱਲ ਜੇ ਦਿੱਤੀ ਹੈ, ਉਹ ਆਪਾਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲਾਂਗੇ। ਕਰਨ ਤੋਂ ਬਾਅਦ ਜਿਹੜੀ ਰਿਟਰਨ ਇੱਧਰ ਆ ਜਾਏ, ਉੱਥੇ ਜਾ ਕੇ ਚਲਾਨ ਭਰਾਂਗੇ ਜੀ।